बोला गया कि लड़के को कोई प्रॉब्लम नहीं है। देखा स्टेज पर वो लड़का गिर पड़ा था और ऐसे ऐसे करके कपरा था वो, फेरों के टाइम पर भी कपरा था और ना मेरी मांग में सिंदूर भर पाया।
ये कह रहे हैं कि मतलब अब दूल्हे कांप रहा है सुबह, जबकि सुबह सर्दी थी तो सर्दी लग रही थी, लेकिन अब नहीं है। और अब देख लो, जैसी कंडीशन है वैसी आपके सामने।
ਦੋਸਤੋ, ਅਕਸਰ ਹੀ ਜਦੋਂ ਮਾਪਿਓ ਆਪਣੇ ਬੱਚਿਆਂ ਦਾ ਵਿਆਹ ਕਰਦੇ ਹਨ, ਬਹੁਤ ਕੁਝ ਦੇਖਿਆ ਤੇ ਪਰਖਿਆ ਜਾਂਦਾ ਹੈ। ਪਰ ਹੁਣ ਇੱਕ ਵਿਦਾਈ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਜੋ ਤੁਹਾਨੂੰ ਵਿਆਹ ਵਾਲੀ ਕੁੜੀ ਦਿਖਾਈ ਦੇ ਰਹੀ ਹੈ, ਵਿਆਹ ਹੋਣ ਤੋਂ ਬਾਅਦ ਡੋਲੀ ਵਿਦਾ ਹੋਣ ਟਾਈਮ ਕੁੜੀ ਮੁੰਡੇ ਨਾਲ ਜਾਣ ਤੋਂ ਮਨਾ ਕਰ ਦਿੰਦੀ ਹੈ ਅਤੇ ਇਹ ਕੁੜੀ ਕਹਿ ਰਹੀ ਹੈ ਕਿ ਮੁੰਡਾ ਸਟੇਜ ਤੇ ਨਾਲ ਬੈਠਾ ਕੰਬ ਰਿਹਾ ਸੀ ਅਤੇ ਇਸ ਤੋਂ ਮੰਗ ਵੀ ਸਹੀ ਤਰ੍ਹਾਂ ਨਾਲ ਭਰੀ ਨਹੀਂ ਗਈ, ਮੁੰਡੇ ਨੂੰ ਤਾਂ ਕੋਈ ਬਿਮਾਰੀ ਹੈ। ਦੂਜੇ ਪਾਸੇ ਮੁੰਡਾ ਕਹਿ ਰਿਹਾ ਹੈ ਕਿ ਮੈਨੂੰ ਕੁਝ ਵੀ ਨਹੀਂ ਹੋਇਆ, ਮੈਂ ਤਾਂ ਠੰਡ ਕਰਕੇ ਕੰਬ ਰਿਹਾ ਸੀ, ਹੋਰ ਕੋਈ ਵੀ ਗੱਲ ਨਹੀਂ ਹੈ। ਗੱਲ ਇੰਨੀ ਵੱਧ ਜਾਂਦੀ ਹੈ ਕਿ ਮੌਕੇ ਤੇ ਪੁਲਿਸ ਬੁਲਾਈ ਜਾਂਦੀ ਹੈ ਅਤੇ ਬਰਾਤ ਨੂੰ ਬਿਨਾਂ ਦੁਲਹਨ ਤੋਂ ਵਾਪਸ ਮੁੜਨਾ ਪੈਂਦਾ ਹੈ। ਤਾਂ ਦੋਸਤੋ, ਇਸ ਵਿੱਚ ਕਿਸ ਦੀ ਗਲਤੀ ਹੈ, ਤਾਂ ਤੁਸੀਂ ਕਮੈਂਟਾਂ ਵਿੱਚ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।